ਸਾਡਾ ਟੀਚਾ ਹੋਵੇਗਾ ਕਿ ਭਾਰਤ ਨੂੰ ਤਿੰਨ ਸੌ ਪੰਜਾਹ ਦੇ ਅੰਕੜੇ ਨੂੰ ਛੂਹਣ ਜਾਂ ਪਾਰ ਨਾ ਕਰਨ ਦਈਏ। ਇਸ ਲਈ ਸਾਡਾ ਮਕਸਦ ਹੈ ਇੰਡੀਆ ਗੱਠਜੋੜ ਲਈ ਬਿਲਕੁਲ ਸਪਸ਼ਟ ਤੇ ਆਰਾਮਦਾਇਕ ਬਹੁਮਤ ਹਾਸਲ ਕਰਨਾ। nitish kumar ਨੇ ਉਹਨਾਂ ਨੂੰ ਐਸਸੀ ਦਾ ਦਰਜਾ ਦਿੱਤਾ ਸੀ ਅਤੇ ਉਹ ਐਸਸੀ ਦਾ ਦਰਜਾ ਸੁਪਰੀਮ ਕੋਰਟ ਨੇ ਵਾਪਸ ਲੈ ਲਿਆ ਸੀ। ਮੈਨੂੰ ਨਹੀਂ ਲੱਗਦਾ ਕਿ ਕੋਈ ਅਜਿਹਾ nitish kumar ਹੋਵੇਗਾ ਜਿਸ ਨੂੰ ਹਰ ਕੋਈ ਸਮਝਦਾ ਹੋਵੇ। ਉਹ ਬਹੁਤ ਚਾਹੁੰਦੇ ਹੈ ਕਿ ਬਿਹਾਰ ਬੁਲਡੋਜ਼ਰ ਰਾਜ ਲਈ ਉਹਨਾਂ ਦੀ ਪ੍ਰਯੋਗਸ਼ਾਲਾ ਬਣੇ। ਪਿੰਡ-ਪਿੰਡ ਵਿੱਚ ਤੁਹਾਨੂੰ ਪਤਾ ਲੱਗੇਗਾ ਕਿ ਬਹੁਤ ਸਾਰੀਆਂ ਔਰਤਾਂ ਉਹ ਅਸਲ ਵਿੱਚ ਸਿਰਫ ਸੁਰੱਖਿਆ ਲਈ ਭੱਜ ਗਈਆਂ। ਇਸ ਲਈ ਇਹ ਇੱਕ ਨਵੀਂ ਕਿਸਮ ਦਾ ਪ੍ਰਵਾਸ ਹੈ।
ਸਾਨੂੰ ਮਿਲਣ ਲਈ ਸਮਾਂ ਕੱਢਣ ਵਾਸਤੇ ਤੁਹਾਡਾ ਬਹੁਤ-ਬਹੁਤ ਧੰਨਵਾਦ। ਮੈਂ ਜਾਣਦਾ ਹਾਂ ਕਿ ਤੁਸੀਂ ਇੱਥੇ ਆਸ-ਪਾਸ ਦੇ ਸਭ ਤੋਂ ਵੱਧ ਮਿਹਨਤੀ ਸਿਆਸਤਦਾਨ ਹੋ।
ਨਹੀਂ ਨਹੀਂ, ਅਸਲ ਵਿੱਚ ਅਜਿਹਾ ਨਹੀਂ ਹੈ, ਪਰ ਤੁਹਾਡੇ ਨਾਲ ਗੱਲ ਕਰਕੇ ਹਮੇਸ਼ਾ ਖੁਸ਼ੀ ਹੁੰਦੀ ਹੈ। ਮੇਰਾ ਮਤਲਬ, ਹਾਂ।
ਇਸ ਲਈ ਵੱਡੇ ਸਵਾਲਾਂ ਵਿੱਚੋਂ ਇੱਕ ਇਹ ਹੈ ਕਿ ਮੈਂ ਤੁਹਾਨੂੰ ਇੱਕ ਸਿਆਸਤਦਾਨ ਕਿਹਾ, ਜਦਕਿ ਜਦੋਂ ਤੁਸੀਂ ਕ੍ਰਾਂਤੀਕਾਰੀ ਅਤੇ ਕੁਝ ਹੱਦ ਤੱਕ ਭੂਮੀਗਤ ਸੀ, ਤਾਂ ਸਿਆਸਤਦਾਨ ਹੋਣਾ, ਕਿਸੇ ਜਨਤਕ ਸਿਆਸੀ ਪਾਰਟੀ ਦਾ ਹਿੱਸਾ ਬਣਨਾ ਇੱਕ ਸਰਾਪ ਵਾਂਗ ਸੀ। ਉਹ ਬਦਲਾਅ ਕਿਵੇਂ ਆਇਆ ਕਿ C P I M L liberation ਇੱਕ ਰਸਮੀ ਪਾਰਟੀ ਬਣ ਗਈ ਅਤੇ ਉਸਨੇ ਭੂਮੀਗਤ ਰਹਿਣਾ ਛੱਡ ਦਿੱਤਾ?
ਹਾਂ, ਦੇਖੋ, ਉੱਨੀ ਸੌ ਅੱਸੀ ਦੇ ਦਹਾਕੇ ਦੇ ਅੱਧ ਤੱਕ ਅਸੀਂ ਚੋਣਾਂ ਦਾ ਬਾਈਕਾਟ ਕਰਦੇ ਸੀ।
ਠੀਕ ਹੈ।
ਉਹ ਇੱਕ ਤਰ੍ਹਾਂ ਦੀ ਸਾਡੀ ਨੀਤੀ ਸੀ। ਪਰ ਫਿਰ ਅਸੀਂ ਲੜ ਰਹੇ ਸੀ, ਮੇਰਾ ਮਤਲਬ ਕਹਿ ਲਵੋ ਜਦੋਂ ਅਸੀਂ ਪਾਰਟੀ ਬਿਹਾਰ ਵਿੱਚ ਵਧਣੀ ਸ਼ੁਰੂ ਹੋਈ। ਇਹ ਸਾਡੀ ਪਾਰਟੀ ਲਈ ਜੀਵਨ ਦਾਨ ਵਾਂਗ ਹੈ। ਤੇ ਉਦੋਂ ਮੁੱਦੇ ਅਸਲ ਵਿੱਚ ਜ਼ਮੀਨ, ਮਜ਼ਦੂਰੀ ਅਤੇ ਇੱਜ਼ਤ ਸਨ। ਇਸ ਲਈ ਇਹ ਭੋਜਪੁਰ, ਮਗਧ, ਇਸ ਖੇਤਰ ਦੇ ਦੱਬੇ ਕੁਚਲੇ ਪੇਂਡੂ ਗਰੀਬ ਹਨ, ਜਿਨ੍ਹਾਂ ਨੇ ਅਸਲ ਵਿੱਚ ਇਸ ਪਾਰਟੀ ਨੂੰ ਆਪਣਾ ਬਣਾ ਲਿਆ। ਉਹਨਾਂ ਨੇ ਪਾਰਟੀ ਨੂੰ ਅਪਣਾ ਲਿਆ, ਠੀਕ ਹੈ। ਇਸ ਲਈ ਸਾਨੂੰ ਅਹਿਸਾਸ ਹੋਇਆ ਕਿ ਇਹਨਾਂ ਲੋਕਾਂ ਕੋਲ ਅਸਲ ਵਿੱਚ ਵੋਟ ਦਾ ਅਧਿਕਾਰ ਨਹੀਂ ਹੈ। ਇਸ ਲਈ ਇਹ ਕਹਿਣ ਦਾ ਕੋਈ ਮਤਲਬ ਨਹੀਂ ਬਣਦਾ ਕਿ ਅਸੀਂ ਉਸ ਚੀਜ਼ ਦਾ ਬਾਈਕਾਟ ਕਰ ਰਹੇ ਹਾਂ ਜੋ ਸਾਡੇ ਕੋਲ ਹੈ ਹੀ ਨਹੀਂ। ਇਸ ਲਈ ਤੁਸੀਂ ਉਸ ਚੀਜ਼ ਦਾ ਬਾਈਕਾਟ ਕਰ ਸਕਦੇ ਹੋ ਜੋ ਤੁਹਾਡੇ ਕੋਲ ਹੈ। ਇਸ ਲਈ ਬਾਈਕਾਟ ਕਰਨ ਦੀ ਬਜਾਏ ਤੁਸੀਂ ਇਸ ਪੂਰੇ ਚੋਣ ਸੰਘਰਸ਼ ਨੂੰ ਵੀ ਸੰਘਰਸ਼ ਦੇ ਇੱਕ ਹੋਰ ਮੰਚ, ਸੰਘਰਸ਼ ਦੇ ਇੱਕ ਹੋਰ ਅਖਾੜੇ ਵਜੋਂ ਕਿਉਂ ਨਹੀਂ ਵਰਤਦੇ, ਜਿੱਥੇ ਗਰੀਬ ਆਪਣੇ ਹੱਕਾਂ ਲਈ ਲੜ ਸਕਣ? ਇਸ ਲਈ ਉਹ ਸ਼ੁਰੂਆਤ ਸੀ ਤੇ ਸ਼ੁਰੂ ਵਿੱਚ ਸਾਡੀ ਇੱਕ ਸੰਸਥਾ ਸੀ ਜਿਸ ਦਾ ਨਾਮ ਇੰਡੀਅਨ ਪੀਪਲਜ਼ ਫਰੰਟ ਸੀ। ਇਹ ਇੱਕ ਸਿਆਸੀ ਮੰਚ ਸੀ, ਇੱਕ ਜਨਤਕ ਸਿਆਸੀ ਕਿਸਮ ਦਾ ਮੰਚ। ਇਸ ਲਈ ਅਸੀਂ ਆਈਪੀਐਫ ਦੇ ਨਾਂ ਤੇ ਚੋਣ ਲੜਨੀ ਸ਼ੁਰੂ ਕਰ ਦਿੱਤੀ ਅਤੇ ਇਸ ਲਈ ਚੋਣ ਅਖਾੜੇ ਵਿੱਚ ਸਾਡੀ ਪਹਿਲੀ ਪਹਿਲ ਉੱਨੀ ਸੌ ਨਵਾਸੀ ਦੀਆਂ ਲੋਕ ਸਭਾ ਚੋਣਾਂ ਵਿੱਚ ਸੀ। ਇਹ ਫਿਰ ਉਹਨਾਂ ਦਿਨਾਂ ਵਿੱਚ ਬੂਥ ਕੈਪਚਰਿੰਗ ਹੁੰਦੀ ਸੀ।
ਇਸ ਸੋਚ ਤੋਂ ਪਰੇ ਸੀ ਕਿ ਇੱਕ ਭੂਮੀਹੀਨ ਦਲਿਤ ਗਰੀਬ ਨੂੰ ਵੋਟ ਪਾਉਣ ਦਾ ਅਧਿਕਾਰ ਹੋਵੇਗਾ। ਇਸ ਲਈ ਵੋਟ ਪਾਉਣ ਦੇ ਉਸ ਅਧਿਕਾਰ ਨੂੰ ਮੁੜ ਹਾਸਲ ਕਰਨਾ, ਕੁਝ ਅਜਿਹਾ ਜੋ ਤੁਹਾਨੂੰ ਐਸ ਆਈ ਆਰ ਤੋਂ ਬਾਅਦ ਦੁਬਾਰਾ ਕਰਨਾ ਪੈ ਰਿਹਾ ਹੈ। ਇਸ ਲਈ ਉਹ ਉੱਨੀ ਸੌ ਨਵਾਸੀ ਦੀ ਚੋਣ ਵਿੱਚ ਸਾਡਾ ਬੁਨਿਆਦੀ ਨੁਕਤਾ ਬਣ ਗਿਆ ਅਤੇ ਅਸੀਂ ਪਹਿਲੀ ਚੋਣ ਜਿੱਤ ਗਏ। ਉਹ ਦੁਬਾਰਾ C P I M L ਨਹੀਂ ਸੀ, ਸਗੋਂ ਇੰਡੀਅਨ ਪੀਪਲਸ ਫਰੰਟ ਸੀ। ਪਰ ਫਿਰ ਉਸ ਸਮੇਂ ਦੇ ਆਸ-ਪਾਸ ਬਹੁਤ ਸਾਰੀਆਂ ਚੀਜ਼ਾਂ ਹੋ ਰਹੀਆਂ ਸਨ, ਠੀਕ ਹੈ। ਇਸ ਲਈ ਸੋਵੀਅਤ ਯੂਨੀਅਨ ਢਹਿ ਢੇਰੀ ਹੋ ਰਿਹਾ ਸੀ, ਟੁੱਟ ਰਿਹਾ ਸੀ, ਅਲੋਪ ਹੋ ਰਿਹਾ ਸੀ। ਭਾਰਤ ਵਿੱਚ ਇਹ ਪੂਰੀ ਹਿੰਦੂਤਵ ਦੀ ਹਮਲਾਵਰ ਮੁਹਿੰਮ ਸ਼ੁਰੂ ਹੋ ਰਹੀ ਸੀ, ਰਾਮ ਜਨਮ ਭੂਮੀ ਅੰਦੋਲਨ ਅਤੇ ਸਭ ਕੁਝ। ਇਸ ਲਈ ਅਸੀਂ ਸੋਚਿਆ ਕਿ ਸਾਨੂੰ ਇਹ ਦਿਖਾਉਣ ਦੀ ਲੋੜ ਹੈ ਕਿ ਇੱਕ ਕਮਿਊਨਿਸਟ ਪਾਰਟੀ ਪੂਰੀ ਤਰ੍ਹਾਂ ਜਿਉਂਦੀ ਜਾਗਦੀ ਹੈ, ਕਿਉਂਕਿ ਲੋਕਾਂ ਨੇ ਇਹ ਕਹਿਣਾ ਸ਼ੁਰੂ ਕਰ ਦਿੱਤਾ ਸੀ ਕਿ ਤੁਸੀਂ ਜਾਣਦੇ ਹੋ, ਕਮਿਊਨਿਸਟ ਪਾਰਟੀ ਸਮਾਜਵਾਦ ਦੇ ਦਿਨ ਖਤਮ ਹੋ ਗਏ। ਇਹ ਬੀਤੇ ਦੀ ਗੱਲ ਹੈ। ਇਸ ਲਈ ਅਸੀਂ ਸੋਚਿਆ ਕਿ ਨਹੀਂ, ਇਹ ਉਹ ਸਮਾਂ ਹੈ ਜਦੋਂ ਸਾਨੂੰ, ਤੁਸੀਂ ਜਾਣਦੇ ਹੋ, ਮੋਰਚੇ ਤੇ ਡਟ ਕੇ ਲੜਨਾ ਚਾਹੀਦਾ ਹੈ ਤੇ ਇਹ ਦਿਖਾਉਣਾ ਚਾਹੀਦਾ ਹੈ ਕਿ ਇੱਕ ਕਮਿਊਨਿਸਟ ਪਾਰਟੀ ਸੱਚਮੁੱਚ ਲੋਕਤੰਤਰੀ ਹੋ ਸਕਦੀ ਹੈ। ਕਿ ਕਮਿਊਨਿਸਟ ਪਾਰਟੀ ਅਸਲ ਵਿੱਚ ਸਭ ਤੋਂ ਵੱਧ ਦੱਬੇ ਕੁਚਲੇ ਲੋਕਾਂ ਦੀਆਂ ਲੋਕਤੰਤਰੀ ਇੱਛਾਵਾਂ ਦੀ ਪ੍ਰਤੀਨਿਧਤਾ ਕਰ ਸਕਦੀ ਹੈ। ਕਮਿਊਨਿਜ਼ਮ ਦਾ ਮਤਲਬ ਹੀ ਇਹੀ ਹੈ। ਪਰ ਇਸ ਦਾ ਨਾਮ ਖਰਾਬ ਹੋ ਰਿਹਾ ਹੈ ਅਤੇ ਲੋਕ ਕਹਿ ਰਹੇ ਹਨ ਕਿ ਇਹ ਪੁਰਾਣਾ ਹੋ ਗਿਆ ਹੈ, ਇਹ ਖਰੋਤ ਵਾਲਾ, ਨੌਕਰਸ਼ਾਹੀ ਵਾਲਾ ਬਣ ਰਿਹਾ ਹੈ ਅਤੇ ਇਸੇ ਤਰ੍ਹਾਂ ਹੋਰ ਵੀ ਬਹੁਤ ਕੁਝ। ਇਸ ਲਈ ਇਹ ਉਹ ਚੁਣੌਤੀ ਸੀ ਜੋ ਅਸੀਂ ਸਵੀਕਾਰ ਕੀਤੀ। ਉੱਨੀ ਸੌ ਬਿਆਨਵੇਂ ਦਸੰਬਰ ਵਿੱਚ ਅਸੀਂ ਆਸਾ ਕਲਕੱਤਾ ਵਿੱਚ ਆਪਣੀ ਪੰਜਵੀਂ ਪਾਰਟੀ ਕਾਂਗਰਸ ਕਰ ਰਹੇ ਸੀ, ਤਾਂ ਉਸ ਸਮੇਂ ਤੱਕ ਪਾਰਟੀ ਅਸਲ ਵਿੱਚ ਅੰਡਰਗਰਾਉਂਡ ਸੀ। ਸਾਡੇ ਵਿੱਚੋਂ ਕੁਝ ਇੰਡੀਅਨ ਪੀਪਲਸ ਫਰੰਟ ਵਿੱਚ ਖੁੱਲੇ ਤੌਰ ਤੇ ਕੰਮ ਕਰ ਰਹੇ ਸਨ। ਕਾਮਰੇਡ ਨਰਬੀਸ਼ਨ ਪਟਨਾਇਕ ਜਦੋਂ ਉਹ ਲਗਭਗ ਦਸ ਸਾਲਾਂ ਬਾਅਦ ਜੇਲ੍ਹ ਤੋਂ ਬਾਹਰ ਆਏ ਤਾਂ ਉਹ ਇੰਡੀਅਨ ਪੀਪਲਸ ਫਰੰਟ ਦੇ ਚੇਅਰਮੈਨ ਬਣ ਗਏ, ਤਾਂ ਉਹ ਸਾਡੇ ਆਗੂ ਸੀ। ਕਾਮਰੇਡ ਵਿਨੋਦ ਮਿਸ਼ਰਾ ਪਾਰਟੀ ਦੇ ਜਨਰਲ ਸਕੱਤਰ ਸਨ, ਉਹ ਅੰਡਰਗਰਾਉਂਡ ਸਨ। ਤਾਂ ਉਦੋਂ ਤੱਕ ਸਾਡੇ ਕੋਲ ਇਹ ਸੁਮੇਲ ਸੀ ਅਤੇ ਉੱਨੀ ਸੌ ਬਿਆਨਵੇਂ ਮੈਨੂੰ ਲੱਗਦਾ ਕਿ ਪਾਰਟੀ ਨੇ ਖੁੱਲ੍ਹ ਕੇ ਸਾਹਮਣੇ ਆਉਣ ਦਾ ਫੈਸਲਾ ਕੀਤਾ ਅਤੇ ਸਾਨੂੰ ਉੱਨੀ ਸੌ ਚੁਰਾਨਵੇਂ ਵਿੱਚ ਪਾਰਟੀ ਦੀ ਰਜਿਸਟ੍ਰੇਸ਼ਨ ਮਿਲੀ, ਮੇਰਾ ਖਿਆਲ। ਤੇ ਇਹ ਚੋਣ ਕਮਿਸ਼ਨ ਹੀ ਸੀ ਜੋ ਸਾਨੂੰ C P I M L ਦੇ ਨਾਮ ਤੇ ਰਜਿਸਟ੍ਰੇਸ਼ਨ ਨਹੀਂ ਦੇਣਾ ਚਾਹੁੰਦਾ ਸੀ। ਹੈਰਾਨੀ ਦੀ ਗੱਲ ਹੈ, ਉਹਨਾਂ ਨੇ ਕਿਹਾ ਕਿ ਜੇ ਅਸੀਂ ਤੁਹਾਨੂੰ C P I M L ਵਜੋਂ ਰਜਿਸਟਰ ਕਰਦੇ ਹਾਂ ਤਾਂ ਇਸ ਨਾਲ C P I ਅਤੇ C P I M ਦੇ ਵੋਟਰਾਂ ਨੂੰ ਭੁਲੇਖਾ ਪਵੇਗਾ। ਤਾਂ ਅਸੀਂ ਕਿਹਾ ਜੇ C P I ਤੇ C P I M ਉਹਨਾਂ ਦੇ ਵੋਟਰਾਂ ਨੂੰ ਭੁਲੇਖਾ ਨਹੀਂ ਪੈਂਦਾ ਤਾਂ C P I M L ਨਾਲ ਕਿਉਂ ਪਵੇਗਾ? ਪਰ ਉਹਨਾਂ ਨੇ ਸਾਨੂੰ ਮਜਬੂਰ ਕੀਤਾ ਤੇ ਤੁਹਾਨੂੰ ਕੋਈ ਟੈਗ ਰੱਖਣਾ ਪਵੇਗਾ। ਇਸ ਲਈ ਲਿਬਰੇਸ਼ਨ ਸਾਡੀ ਪਾਰਟੀ ਦਾ ਮਹੀਨਾਵਾਰ ਮੁੱਖ ਪੱਤਰ ਹੈ। ਉੱਨੀ ਸੌ ਛਿਆਹਠ ਵਿੱਚ ਪ੍ਰਕਾਸ਼ਨ ਸ਼ੁਰੂ ਹੋਇਆ ਤਾਂ ਅਸੀਂ ਲਿਬਰੇਸ਼ਨ ਜੋੜ ਦਿੱਤਾ।
ਹਾਂ, ਇਸ ਲਈ ਇਸ ਨੂੰ ਹੁਣ C P I M L liberation ਕਿਹਾ ਜਾਂਦਾ ਹੈ। ਹਾਂ।
ਅਤੇ ਇਹ ਕਿਵੇਂ ਇਹ ਚੋਣ ਮੁਹਿੰਮ ਕਿਵੇਂ ਚੱਲ ਰਹੀ ਹੈ ਅਤੇ ਤੁਹਾਨੂੰ ਇਸ ਵਾਰ ਮੁੱਖ ਮੁੱਦੇ ਕੀ ਲੱਗ ਰਹੇ ਹਨ?
ਇਹ ਚੋਣ ਮੇਰੇ ਲਈ ਕੁਝ ਤਰੀਕਿਆਂ ਨਾਲ ਇਹ ਇੱਕ ਤਰ੍ਹਾਂ ਏਜੰਡਾ ਦੋ ਹਜ਼ਾਰ ਵੀਹ ਵਿੱਚ ਹੀ ਤੈਅ ਹੋ ਗਿਆ ਸੀ, ਜਦੋਂ ਅਸੀਂ ਲਗਭਗ ਸਰਕਾਰ ਬਦਲੀ ਦਿੱਤੀ ਸੀ। ਇਸ ਲਈ ਬਿਹਾਰ ਸਮਾਜ ਦੇ ਵੱਡੇ ਹਿੱਸੇ ਉਹ ਇੱਕ ਬਦਲਾਅ ਦੀ ਉਡੀਕ ਕਰ ਰਹੇ ਹਨ ਅਤੇ ਪਿਛਲੇ ਪੰਜ ਸਾਲਾਂ ਨੇ ਇਸ ਬਦਲਾਅ ਦੀ ਇੱਛਾ ਨੂੰ ਸਿਰਫ ਵਧਾਇਆ ਹੀ ਹੈ। ਇਹ ਸਰਕਾਰ ਵਿਰੋਧੀ ਲਹਿਰ ਮੈਨੂੰ ਲੱਗਦਾ ਹੈ ਵੱਧ ਗਈ ਹੈ। ਮੈਂ ਇਸ ਦੀ ਭਰੋਸੇਯੋਗਤਾ ਆਪਣੇ ਸਭ ਤੋਂ ਹੇਠਲੇ ਪੱਧਰ ਤੇ ਹੈ। ਸ਼ਾਸਨ ਪੂਰੀ ਤਰ੍ਹਾਂ ਢਹਿ ਗਿਆ ਹੈ। ਇਸ ਲਈ ਬਹੁਤ ਸਾਰੇ ਮੁੱਦੇ ਹਾਂ, ਬਹੁਤ ਸਾਰੇ ਮੁੱਦੇ, ਮੇਰਾ ਮਤਲਬ ਭਾਰੀ ਗਰੀਬੀ, ਬੇਰੁਜ਼ਗਾਰੀ, ਭ੍ਰਿਸ਼ਟਾਚਾਰ, ਅਪਰਾਧ, ਸ਼ਾਸਨ ਦਾ ਪਤਨ, ਪਰ ਇਹ ਸਾਰੀਆਂ ਚੀਜ਼ਾਂ ਮਿਲ ਕੇ ਬਦਲਾਅ ਦੀ ਇੱਛਾ ਪੈਦਾ ਕਰਦੀਆਂ। ਇਸ ਲਈ ਮੈਨੂੰ ਲੱਗਦਾ ਹੈ ਸਰਕਾਰ ਦਾ ਬਦਲਾਅ, ਸਾਡਾ ਨਾਰਾ ਹੈ ਬਦਲੋ ਸਰਕਾਰ ਬਦਲੋ ਬਿਹਾਰ, ਇਸ ਲਈ ਬਦਲੋ ਇਸ ਚੋਣ ਦਾ ਇੱਕ ਤਰ੍ਹਾਂ ਦਾ ਮੁੱਖ ਵਿਸ਼ਾ ਹੈ।
ਕੀ ਤੁਸੀਂ ਪਿਛਲੀ ਵਾਰ ਚੋਣਾਂ ਵਿੱਚ ਆਪਣੀ ਪਾਰਟੀ ਨੂੰ ਮਿਲੀ ਸਫਲਤਾ ਤੋਂ ਹੈਰਾਨ ਹੋਏ ਸੀ? ਮੇਰਾ ਪਹਿਲਾ ਸਵਾਲ। ਅਤੇ ਇਸ ਤੱਥ ਦੇ ਬਾਵਜੂਦ ਕਿ ਤੁਸੀਂ ਇੰਨਾ ਵਧੀਆ ਕੀਤਾ, ਤੁਸੀਂ ਫੈਸ।
ਤੁਸੀਂ ਉਨੀਆਂ ਹੀ ਸੀਟਾਂ 'ਤੇ ਸਹਿਮਤ ਹੋ ਗਏ ਹੋ ਜਿੰਨੀਆਂ 'ਤੇ ਤੁਸੀਂ ਪਿਛਲੀ ਵਾਰ ਚੋਣ ਲੜੀ ਸੀ।
ਹਾਂ, ਮੇਰਾ ਮਤਲਬ ਪਿਛਲੀ ਵਾਰ ਅਸੀਂ ਉੱਨੀ ਸੀਟਾਂ ਤੇ ਚੋਣ ਲੜੀ ਸੀ ਤੇ ਅਸੀਂ ਬਾਰਾਂ ਜਿੱਤੀਆਂ, ਇੱਕ ਬਹੁਤ ਹੀ ਘੱਟ ਫਰਕ ਨਾਲ ਹਾਰ ਗਏ, ਪੰਜ ਸੌ ਤੋਂ ਘੱਟ ਵੋਟਾਂ ਨਾਲ, ਅਤੇ ਹੋਰ ਦੋ ਸੀਟਾਂ ਥੋੜ੍ਹੇ ਜਿਹੇ ਫਰਕ ਨਾਲ, ਤਿੰਨ ਹਜ਼ਾਰ ਤੋਂ ਚਾਰ ਹਜ਼ਾਰ। ਪਰ ਇਸ ਵਾਰ ਇਹ ਇੱਕ ਵੱਡਾ ਗੱਠਜੋੜ ਹੈ, ਇਸ ਲਈ ਘੱਟੋ ਘੱਟ ਦੋ ਨਵੇਂ ਮੈਂਬਰ ਸ਼ਾਮਲ ਹੋਏ ਹੈ, ਵੀ ਆਈ ਪੀ। ਦਿਲਚਸਪ ਗੱਲ ਇਹ ਹੈ ਕਿ ਇਹ ਉਹੀ ਪਾਰਟੀ ਹੈ ਜਿਸ ਨੇ ਪ੍ਰੈਸ ਕਾਨਫਰੰਸ ਵਿੱਚ ਜਦੋਂ ਸੀਟਾਂ ਦਾ ਐਲਾਨ ਕੀਤਾ ਜਾ ਰਿਹਾ ਸੀ, ਉਹ ਪ੍ਰੈਸ ਕਾਨਫਰੰਸ ਤੋਂ ਬਾਹਰ ਚਲੇ ਗਏ ਸੀ, ਤੇਜਸਵੀ ਯਾਦਵ ਤੇ ਪਿੱਠ ਵਿੱਚ ਛੁਰਾ ਮਾਰਨ ਦਾ ਦੋਸ਼ ਲਗਾਉਂਦੇ ਹੋਏ ਮੁਕੇਸ਼ ਸਾਹਨੀ, ਅਤੇ ਉਹ ਐਨ ਡੀ ਏ ਵਿੱਚ ਸ਼ਾਮਲ ਹੋ ਗਏ ਸੀ। ਪਰ ਫਿਰ ਜਿਸ ਤਰ੍ਹਾਂ ਦਾ ਅਪਮਾਨ ਉਹਨਾਂ ਨੂੰ ਉੱਥੇ ਝੱਲਣਾ ਪਿਆ, ਉਹਨਾਂ ਦੇ ਸਾਰੇ ਚਾਰ ਵਿਧਾਇਕਾਂ ਨੂੰ ਭਾਜਪਾ ਨੇ ਆਪਣੇ ਨਾਲ ਮਿਲਾ ਲਿਆ ਸੀ। ਇਸ ਮੁਕੇਸ਼ ਸਾਹਨੀ ਨੂੰ ਕੈਬਨਿਟ ਤੋਂ ਬਾਹਰ ਕੱਢ ਦਿੱਤਾ ਗਿਆ ਸੀ। ਇਸ ਲਈ ਉਹਨਾਂ ਨੇ ਫੈਸਲਾ ਕੀਤਾ ਕਿ ਭਾਜਪਾ ਨਾਲ ਹੁਣ ਕੋਈ ਵਾਸਤਾ ਨਹੀਂ ਰੱਖਣਾ। ਇਸ ਲਈ ਇਸ ਵਾਰ ਇਹ ਇੱਕ ਵੱਡੀ ਪਾਰਟੀ ਹੈ। ਤੇ ਫਿਰ ਇੰਡੀਆ ਇਨਕਲੂਸਿਵ ਪਾਰਟੀ ਨਾਂ ਦੀ ਇੱਕ ਹੋਰ ਪਾਰਟੀ ਹੈ ਜਿਸ ਦੀ ਅਗਵਾਈ ਆਈ ਪੀ ਗੁਪਤਾ ਕਰਦੇ। ਇਸ ਲਈ ਇਹ ਇੱਕ ਪਾਰਟੀ ਹੈ ਜੋ ਅਸਲ ਵਿੱਚ ਤਾਤੀ ਨਾਮਕ ਇੱਕ ਖਾਸ ਜਾਤੀ ਸਮੂਹ ਦੀ ਨੁਮਾਇੰਦਗੀ ਕਰਦੀ। ਇਸ ਲਈ nitish kumar ਨੇ ਉਹਨਾਂ ਨੂੰ ਐਸ ਸੀ ਦਾ ਦਰਜਾ ਦਿੱਤਾ ਸੀ ਅਤੇ ਉਹ ਐਸ ਸੀ ਦਰਜਾ ਸੁਪਰੀਮ ਕੋਰਟ ਦੁਆਰਾ ਜੁਲਾਈ ਦੋ ਹਜ਼ਾਰ ਚੌਵੀ ਵਿੱਚ ਮੋਦੀ ਦੇ ਤੀਜੀ ਵਾਰ ਪ੍ਰਧਾਨ ਮੰਤਰੀ ਬਣਨ ਤੋਂ ਬਾਅਦ ਵਾਪਸ ਲੈ ਲਿਆ ਗਿਆ ਸੀ। ਪਰ ਫਿਰ ਜਿਨ੍ਹਾਂ ਸਾਰੇ ਲੋਕਾਂ ਨੂੰ ਉਸ ਐਸਸੀ ਤੇ ਰਾਖਵਾਂਕਰਨ ਮਿਲਿਆ ਸੀ, ਮੈਨੂੰ ਲੱਗਦਾ ਹੈ ਕਿ ਪਿਛਲੀ ਤਰੀਕ ਤੋਂ ਲਾਗੂ ਹੋਣ ਕਰਕੇ ਤਾਂ ਉਹਨਾਂ ਨੂੰ ਉਸ ਤੋਂ ਵਾਂਝਾ ਕੀਤਾ ਜਾ ਰਿਹਾ ਹੈ, ਤਾਂ ਇਹ ਉਹਨਾਂ ਲਈ ਇੱਕ ਵੱਡਾ ਮੁੱਦਾ ਬਣ ਰਿਹਾ। ਤਾਂ ਉਹ ਵੀ ਇਸ ਦਾ ਹਿੱਸਾ ਹੈ। ਇਹ ਇੱਕ ਵੱਡਾ ਗੱਠਜੋੜ ਹੈ। ਤਾਂ ਇੱਕ ਤਰ੍ਹਾਂ ਦਾ ਫੈਸਲਾ ਲਿਆ ਗਿਆ ਸੀ ਕਿ ਕੋਈ ਵਾਧਾ ਨਹੀਂ ਹੋਵੇਗਾ। ਤਾਂ ਅਸਲ ਵਿੱਚ ਮੈਨੂੰ ਲੱਗਦਾ ਹੈ ਕਿ ਆਰਜੇਡੀ ਸਿਰਫ ਇੱਕ ਸੀਟ ਘੱਟ ਤੇ ਲੜ ਰਹੀ ਹੈ ਅਤੇ ਅਸੀਂ ਇੱਕ ਸੀਟ ਵੱਧ ਤੇ ਲੜ ਰਹੇ ਹਾਂ। ਤੇ ਕਾਂਗਰਸ ਤੇ ਆਰਜੇਡੀ ਵਿਚਕਾਰ, ਕਾਂਗਰਸ ਤੇ ਸੀਪੀਆਈ ਵਿਚਕਾਰ ਕੁਝ ਦੋਸਤਾਨਾ ਮੁਕਾਬਲੇ ਹਨ, ਪਰ ਅਸਲ ਵਿੱਚ ਕਹਾਣੀ ਇਹੀ ਹੈ। ਤਾਂ ਅਸੀਂ ਇਸ ਤੇ ਸਹਿਮਤ ਹੋ ਗਏ। ਅਸੀਂ ਸੋਚਿਆ ਕਿ ਕੁਝ ਦੋਸਤਾਨਾ ਮੁਕਾਬਲਿਆਂ ਵਿੱਚ ਉਲਝਣ ਦੀ ਬਜਾਏ, ਕਿਉਂਕਿ ਸਮਾਂ ਬਹੁਤ ਘੱਟ ਹੈ, ਤਾਂ ਚਲੋ ਅੱਗੇ ਵਧੀਏ। ਤਾਂ ਅਸੀਂ ਬਸ ਵੀਹ ਸੀਟਾਂ ਤੇ ਸਹਿਮਤ ਹੋ ਗਏ ਅਤੇ ਅੱਗੇ ਵਧਣ ਦਾ ਫੈਸਲਾ ਕੀਤਾ।
ਦੀਪੰਕਰ ਜੀ, ਤੁਸੀਂ ਕਿਹਾ ਕਿ ਟਾਈਮ is to short, ਪਰ ਤੁਹਾਨੂੰ ਲੱਗਦਾ ਹੈ ਕਿ ਜੋ ਅੱਜ ਤੋਂ ਇੱਕ ਮਹੀਨਾ ਪਹਿਲਾਂ ਤੁਸੀਂ ਮੋਮੈਂਟਮ ਬਣਾਇਆ ਸੀ ਐਨਡੀਏ ਸਰਕਾਰ, ਖਾਸ ਕਰਕੇ nitish kumar ਦੇ ਖਿਲਾਫ, ਉਹ ਸੀਟ ਸ਼ੇਅਰਿੰਗ ਵਿੱਚ ਜਿਸ ਤਰ੍ਹਾਂ ਦੀ ਦੇਰੀ ਹੋਈ ਹੈ, ਤੁਸੀਂ ਉਹ ਮੋਮੈਂਟਮ ਗਵਾ ਦਿੱਤਾ ਹੈ ਅਤੇ ਪਰਸੈਪਸ਼ਨ ਵਿੱਚ ਕਿਤੇ ਨਾ ਕਿਤੇ ਤੈਅ ਤੁਸੀਂ ਪਿੱਛੇ ਚਲੇ ਗਏ ਹੋ ਕਿ ਤੁਹਾਡੇ ਅੰਦਰ ਕਾਫੀ ਜ਼ਿਆਦਾ ਡਿਫਰੈਂਸਿਸ ਹਨ? ਤੁਹਾਨੂੰ ਲੱਗਦਾ ਹੈ ਕਿ ਇਸ ਇਲੈਕਸ਼ਨ ਵਿੱਚ ਇਸ ਦਾ ਕਾਫੀ ਮਾੜਾ ਨਤੀਜਾ ਤੁਹਾਨੂੰ ਝੱਲਣਾ ਪਵੇਗਾ?
ਨਹੀਂ, ਮੰਨ ਲਓ ਜੇ ਥੋੜਾ ਪਹਿਲਾਂ ਹੋ ਜਾਂਦਾ ਤਾਂ ਚੰਗਾ ਰਹਿੰਦਾ ਤੇ ਕੋਈ ਗੱਲ ਨਹੀਂ, ਪਰ ਮੈਨੂੰ ਅਜਿਹਾ ਨਹੀਂ ਲੱਗਦਾ ਕਿ ਇਸ ਨਾਲ ਕੋਈ ਥੋੜਾ ਬਹੁਤ ਲਾਸ ਆਫ ਮੋਮੈਂਟਮ ਹੁੰਦਾ ਹੈ। ਥੋੜਾ ਲਾਸ ਆਫ ਮੋਮੈਂਟਮ ਹੈ। ਥੋੜੀ ਪਰਸੈਪਸ਼ਨ ਵਿੱਚ ਵੀ ਕੁਝ ਲੋਕ ਇਹ ਕੋਸ਼ਿਸ਼ ਕਰ ਰਹੇ ਸਨ ਕਿ ਮਤਲਬ ਇਹ ਜੋ ਦੇਰੀ ਹੈ ਤਾਂ ਦੇਰੀ ਬਿਹਾਰ ਵਿੱਚ ਇੰਡੀਅਨ ਰੇਲਵੇਜ਼ ਵਿੱਚ ਕਾਫੀ ਆਮ ਹੈ। Okay, something arrives a bit late. Delay is not disintegration like. So, but Davida N D A tried to project it com count as this disintegration. So that shows their desperation. That shows they are desperate, they are afraid of this kind of unity. ਹੁਣੇ ਉਸ ਦਿਨ ਜਦੋਂ ਅਸੀਂ ਅਨਾਉਂਸ ਕੀਤਾ ਚੀਫ ਮਿਨਿਸਟੀਰੀਅਲ ਫੇਸ ਅਤੇ ਡਿਪਟੀ ਚੀਫ ਮਿਨਿਸਟਰ, ਉਸ ਤੋਂ ਠੀਕ ਇੱਕ ਦਿਨ ਪਹਿਲਾਂ ਦਾ ਤੁਸੀਂ ਦੇਖੋਗੇ ਉਹ ਤ੍ਰਿਵੇਦੀ ਜੀ ਦੀ ਪ੍ਰੈਸ ਕਾਨਫਰੰਸ, ਉਹ ਕਹਿ ਰਹੇ ਆ ਕਿ ਹਾਲੇ ਤੱਕ ਚੀਫ ਮਿਨਿਸਟਰ ਤਾਂ ਛੱਡ ਦਿਓ, ਡਿਪਟੀ ਚੀਫ ਮਿਨਿਸਟਰ ਤੱਕ ਦਾ ਐਲਾਨ ਇਹਨਾਂ ਲੋਕਾਂ ਨੇ ਨਹੀਂ ਕੀਤਾ। ਤਾਂ ਇਹ ਮੈਨੂੰ ਲੱਗਦਾ ਹੈ ਕਿ ਐਨਡੀਏ ਜ਼ਿਆਦਾ ਪ੍ਰੈਸ਼ਰ ਵਿੱਚ ਹੈ, ਜ਼ਿਆਦਾ ਪ੍ਰੈਸ਼ਰ ਵਿੱਚ ਹੈ। ਉਸ ਹਿਸਾਬ ਨਾਲ, ਉਸ ਨਾਲ ਜੇ ਅਸੀਂ ਤੁਲਨਾ ਕਰੀਏ ਤਾਂ ਸਾਡੇ ਇੱਥੇ ਜ਼ਿਆਦਾ ਕੁਐਸਚਨ ਹੈ। ਕੈਮਿਸਟਰੀ ਵੀ ਠੀਕ ਹੈ ਤੇ ਜੇਕਰ ਅਸੀਂ ਹੇਠਾਂ ਗੱਲ ਕਰੀਏ, ਉੱਥੇ ਤਾਂ ਲੋਕ ਬਿਲਕੁਲ ਲੋਕ ਇੰਤਜ਼ਾਰ ਕਰ ਰਹੇ ਸਨ ਕਿ ਕਦੋਂ ਹੋ ਜਾਵੇਗਾ।
But who is responsible for the delay, Congress or R J D?
ਪੂਰਾ ਕੁੱਲ ਮਿਲਾ ਕੇ ਇੱਕ ਪ੍ਰੋਸੈਸ ਹੈ। ਪਾਰਟੀਆਂ ਹੁਣ ਵੀ this political maybe our culture, we are not that professional yet. ਇਸ ਲਈ ਕਿਸੇ ਇੱਕ ਪਾਰਟੀ ਨੂੰ ਬਲੇਮ ਕਰਨਾ ਠੀਕ ਨਹੀਂ ਹੈ। This is part of the coalition culture.
So in your from your perspective, what is your aim in this elections that, like last time you said you nearly stopped the government from joining? This time you're saying Badlao Sarkar, Badlo Sarkar, Badlo Bihar. But how are you going to play a role in that?
ਨਹੀਂ ਜਾਂ
ਇਸ ਚੋਣ ਵਿੱਚ ਉਦੇਸ਼
ਸਹੀ ਸੀ। ਇਸ ਲਈ ਸਾਡਾ ਮਕਸਦ ਹੈ ਇੰਡੀਆ ਗੱਠਜੋੜ ਲਈ ਪੂਰਨ, ਸਪਸ਼ਟ, ਆਰਾਮਦਾਇਕ ਬਹੁਮਤ ਹਾਸਲ ਕਰਨਾ, ਤਾਂ ਜੋ ਅਸੀਂ ਸਰਕਾਰ ਦੀ ਅਸਲ ਤਬਦੀਲੀ ਕਰ ਸਕੀਏ ਅਤੇ ਅਸੀਂ ਇਸ ਵਿੱਚ ਯੋਗਦਾਨ ਪਾਉਣ ਜਾ ਰਹੇ ਹਾਂ। ਇਸ ਲਈ ਮੂਲ ਰੂਪ ਵਿੱਚ ਪਿਛਲੀ ਵਾਰ ਦੀ ਸਟ੍ਰਾਈਕ ਰੇਟ, ਲੋਕ ਅੱਜਕੱਲ੍ਹ ਇਸ ਸਟ੍ਰਾਈਕ ਰੇਟ ਬਾਰੇ ਬਹੁਤ ਗੱਲ ਕਰਦੇ ਹਨ। ਇਸ ਲਈ ਭਾਵੇਂ ਮੈਂ ਕਿਹਾ ਸੀ ਕਿ ਸਟ੍ਰਾਈਕ ਰੇਟ ਸਿਰਫ ਟੀ ਟਵੰਟੀ ਵਿੱਚ ਹੀ ਢੁਕਵੀਂ ਚੀਜ਼ ਹੈ ਤੇ ਚੋਣ ਇੱਕ ਟੈਸਟ ਮੈਚ ਵਾਂਗ ਹੈ। ਇਸ ਲਈ ਇਹ ਸੈਸ਼ਨ ਦਰ ਸੈਸ਼ਨ ਹੈ, ਸਾਨੂੰ ਹਰ ਸੈਸ਼ਨ ਬਾਰੇ ਗੱਲ ਕਰਨੀ ਪਵੇਗੀ, ਸਾਨੂੰ ਹਰ ਵਿਭਾਗ ਬਾਰੇ ਗੱਲ ਕਰਨੀ ਪਵੇਗੀ। ਇਸ ਲਈ ਖੈਰ ਮੈਨੂੰ ਲੱਗਦਾ ਕਿ ਪਿਛਲੀ ਵਾਰ ਇਹ ਸਾਡੇ ਲਈ ਲਗਭਗ ਦੋ ਤਿਹਾਈ ਸੀ, ਉੱਨੀ ਵਿੱਚੋਂ ਬਾਰਾਂ। ਇਸ ਲਈ ਜਿੱਥੋਂ ਤੱਕ ਸਾਡਾ ਸੰਬੰਧ ਹੈ, ਅਸੀਂ ਇਸ ਵਾਰ ਉਸ ਸਟ੍ਰਾਈਕ ਰੇਟ ਨੂੰ ਕਾਇਮ ਰੱਖਣ ਦੀ ਉਮੀਦ ਕਰਾਂਗੇ, ਜੇ ਸੁਧਾਰ ਨਾ ਹੋਇਆ ਤਾਂ। ਜਿੱਥੋਂ ਤੱਕ ਪੂਰੇ ਗੱਠਜੋੜ ਦਾ ਸੰਬੰਧ ਹੈ, ਮੈਨੂੰ ਲੱਗਦਾ ਹੈ ਕਿ ਸਾਡਾ ਟੀਚਾ ਐਨ ਡੀ ਏ ਨੂੰ ਬਾਹਰ ਕੱਢਣਾ ਹੋਵੇਗਾ, ਤਿੰਨ ਅੰਕਾਂ ਦੇ ਨਿਸ਼ਾਨ ਤੋਂ ਹੇਠਾਂ ਨਹੀਂ। ਐਨ ਡੀ ਏ ਨੂੰ ਤਿੰਨ ਅੰਕਾਂ ਦੇ ਨਿਸ਼ਾਨ ਨੂੰ ਛੂਹਣ ਜਾਂ ਪਾਰ ਨਾ ਕਰਨ ਦੇਣਾ। ਇਸ ਲਈ ਜਿਸ ਦਾ ਮਤਲਬ ਹੈ ਇੱਕ ਸੌ ਤਰਤਾਲੀ, ਇੱਕ ਸੌ ਤਰਤਾਲੀ ਪਲੱਸ। ਮੈਨੂੰ ਲੱਗਦਾ ਹੈ ਕਿ ਲੋਕਾਂ ਦੀ ਤਬਦੀਲੀ ਦੀ ਇੱਛਾ ਦੀ ਡੂੰਘਾਈ ਨੂੰ ਦੇਖਦੇ ਹੋਏ ਇਹ ਪੂਰੀ ਤਰ੍ਹਾਂ ਨਾਲ ਪ੍ਰਾਪਤ ਕੀਤਾ ਜਾ ਸਕਦਾ ਹੈ। ਜਿਸ ਤਰ੍ਹਾਂ ਦਾ ਗੁੱਸਾ ਲੋਕਾਂ ਵਿੱਚ ਹੈ, ਖਾਸ ਕਰਕੇ ਨੌਜਵਾਨਾਂ ਅਤੇ ਇੱਥੋਂ ਤੱਕ ਕਿ ਔਰਤਾਂ ਵਿੱਚ, ਜਿਨ੍ਹਾਂ ਨੂੰ ਇਹ ਦਸ ਹਜ਼ਾਰ ਰੁਪਏ ਦੀ ਪੇਸ਼ਕਸ਼ ਕੀਤੀ ਗਈ ਹੈ, ਉਹ ਇਸ ਨੂੰ ਰੋਜ਼ਗਾਰ ਯੋਜਨਾ ਕਹਿੰਦੇ। ਜੇ ਅਸੀਂ ਔਰਤਾਂ ਨਾਲ ਗੱਲ ਕਰ ਰਹੇ ਹਾਂ ਤੇ ਉਹ ਸਮਝਦੀਆਂ ਹਨ ਕਿ ਖਾਸ ਕਰਕੇ ਜਦੋਂ ਉਹਨਾਂ ਨੇ ਅਮਿਤ ਸ਼ਾਹ ਤੋਂ ਸੁਣਿਆ ਕਿ ਇਹ ਦਸ ਹਜ਼ਾਰ ਸਿਰਫ ਇੱਕ ਸੰਭਾਵੀ ਵੱਡੇ ਕਰਜ਼ੇ ਲਈ ਇੱਕ ਬੀਜ ਪੂੰਜੀ ਹੈ। ਅਸੀਂ ਆਉਣ ਵਾਲੇ ਦਿਨਾਂ ਵਿੱਚ ਬੈਂਕਾਂ ਤੋਂ ਤੁਹਾਨੂੰ ਹੋਰ ਕਰਜ਼ਾ ਦਵਾਵਾਂਗੇ। ਤਾਂ ਫਿਰ ਨਾਰਾ ਹੈ ਦਸ ਹਜ਼ਾਰ ਵਿੱਚ ਦਮ ਨਹੀਂ, ਕਰਜ਼ਾ ਮਾਫੀ ਤੋਂ ਘੱਟ ਨਹੀਂ। ਅਤੇ ਅਸੀਂ ਇਸ ਦਾ ਨਾਮ ਬਦਲ ਦਿੱਤਾ ਹੈ, ਇਹ ਮਹਿਲਾ ਰੋਜ਼ਗਾਰ ਯੋਜਨਾ ਨਹੀਂ ਹੈ, ਇਹ ਮਹਿਲਾ ਕਰਜ਼ਦਾਰ ਯੋਜਨਾ ਹੈ। ਲੋਕ ਪਹਿਲਾਂ ਹੀ ਦੁਖੀ ਹਨ, ਕਰਜ਼ੇ ਦੇ ਬੋਝ ਨਾਲ ਨਜਿੱਠ ਰਹੇ ਹਨ ਅਤੇ ਤੁਸੀਂ ਸਿਰਫ ਇਸ ਵਿੱਚ ਵਾਧਾ ਕਰਨਾ ਚਾਹੁੰਦੇ ਹੋ। ਇੱਥੋਂ ਤੱਕ ਕਿ ਉਹ ਔਰਤਾਂ ਵੀ ਜਿਨ੍ਹਾਂ ਬਾਰੇ ਬਹੁਤ ਲੋਕ ਸੋਚਦੇ ਹਨ ਕਿ ਉਹ ਇਸ ਦਸ ਹਜ਼ਾਰ ਰੁਪਏ ਦੀ ਸਕੀਮ ਤੋਂ ਬਹੁਤ ਜ਼ਿਆਦਾ, ਤੁਸੀਂ ਜਾਣਦੇ ਹੋ, ਪ੍ਰਭਾਵਿਤ ਹਨ, ਕਿ ਉਹ ਇੱਕ ਵਾਰ ਫਿਰ nitish kumar ਸਰਕਾਰ ਲਈ ਇਕੱਠੀਆਂ ਵੋਟ ਪਾਉਣਗੀਆਂ, ਅਜਿਹਾ ਨਹੀਂ ਹੋਣ ਵਾਲਾ ਹੈ। ਅਸਲ ਵਿੱਚ ਇਹ ਇਸ ਨੂੰ ਦੂਜੇ ਪਾਸਿਓਂ ਦੇਖਣ ਵਾਲੀ ਗੱਲ ਹੈ। ਔਰਤਾਂ ਇੰਨੀਆਂ ਗੁੱਸੇ ਵਿੱਚ ਸਨ ਕਿ ਉਹਨਾਂ ਨੂੰ ਉਹਨਾਂ ਚਿੰਤਾਵਾਂ ਨੂੰ ਦੂਰ ਕਰਨ ਲਈ ਬਹੁਤ ਸਾਰੇ ਐਲਾਨ ਕਰਨੇ ਪਏ।
ਤਾਂ ਮੈਨੂੰ ਲੱਗਦਾ ਹੈ ਕਿ ਇਹ ਚਿੰਤਾਵਾਂ ਬਣੀਆਂ ਹੋਈਆਂ ਹਨ, ਉਹ ਗੁੱਸਾ ਬਣਿਆ ਹੋਇਆ ਹੈ ਤੇ ਉਹੀ ਕਹਾਣੀ ਦਾ ਫੈਸਲਾ ਕਰੇਗਾ।
ਕੀ ਤੁਹਾਨੂੰ ਲੱਗਦਾ ਹੈ ਕਿ nitish kumar ਦੁਬਾਰਾ ਮੁੱਖ ਮੰਤਰੀ ਬਣਨਗੇ?
ਨਹੀਂ, ਮੈਨੂੰ ਲੱਗਦਾ ਕਿ ਉਹਨਾਂ ਨੇ ਇਹ ਬਹੁਤ ਸਪਸ਼ਟ ਕਰ ਦਿੱਤਾ ਹੈ ਕਿ ਜੇ ਉਹਨਾਂ ਨੂੰ ਬਹੁਮਤ ਮਿਲਦਾ ਹੈ ਤਾਂ ਉਹ nitish kumar ਨਹੀਂ ਹੋਣਗੇ। ਅਮਿਤ ਸ਼ਾਹ ਨੇ ਲਗਭਗ ਇਹਨਾਂ ਹੀ ਸ਼ਬਦਾਂ ਵਿੱਚ ਇਹ ਕਿਹਾ ਸੀ। ਮੈਂ ਇਹ ਕਹਿਣ ਵਾਲਾ ਕੌਣ ਹੁੰਦਾ ਹਾਂ ਕਿ ਚੋਣਾਂ ਤੋਂ ਬਾਅਦ nitish kumar ਮੁੱਖ ਮੰਤਰੀ ਬਣਨਗੇ? ਤਾਂ ਘੱਟੋ ਘੱਟ ਮਹਾਰਾਸ਼ਟਰ ਵਿੱਚ ਉਹ ਕਹਿ ਰਹੇ ਸਨ ਕਿ ਸ਼ਿੰਦੇ ਮੁੱਖ ਮੰਤਰੀ ਹੋਣਗੇ ਅਤੇ ਫਿਰ ਚੋਣਾਂ ਤੋਂ ਬਾਅਦ ਫੜਨਵੀਸ, ਪਰ ਇੱਥੇ ਤਾਂ ਉਹ ਵੀ ਨਹੀਂ ਹੈ। ਉਹਨਾਂ ਨੇ ਪਹਿਲਾਂ ਹੀ ਸਪਸ਼ਟ ਕਰ ਦਿੱਤਾ ਹੈ ਕਿ nitish kumar ਦਾ ਸਮਾਂ ਖਤਮ ਹੋ ਗਿਆ ਹੈ। ਉਹ ਇੱਥੇ ਸਿਰਫ ਮੁਹਿੰਮ ਦੀ ਅਗਵਾਈ ਕਰਨ, ਆਪਣਾ ਚਿਹਰਾ ਦੇਣ ਲਈ ਹੈ। ਤੁਸੀਂ ਜਾਣਦੇ ਹੋ ਉਹਨਾਂ ਦੀ ਛਵੀ ਸਿਰਫ ਮੁਹਿੰਮ ਲਈ ਹੈ, ਪਰ ਇਸ ਤੋਂ ਇਲਾਵਾ ਮੈਨੂੰ ਨਹੀਂ ਲੱਗਦਾ ਕਿ ਕੋਈ nitish kumar ਹੋਵੇਗਾ, ਇਹ ਹਰ ਕੋਈ ਸਮਝਦਾ ਹੈ।
ਫੇਰ ਕੌਣ, ਜੇ ਜੇ ਉਹ ਸੱਤਾ ਵਿੱਚ ਆਉਂਦੇ ਆ?
ਉਹ ਸੱਤਾ ਵਿੱਚ ਆਉਂਦੇ ਹਨ, ਮੈਨੂੰ ਯਕੀਨ ਹੈ ਕਿ ਭਾਜਪਾ ਕੋਈ ਨਾ ਕੋਈ ਖੇਡ ਖੇਡ ਰਹੀ ਹੈ। ਤਾਂ ਬੀਜੇਪੀ ਭਾਜਪਾ ਇਸ ਲਈ ਜਾਣੀ ਜਾਂਦੀ ਹੈ। ਕੌਣ ਜਾਣਦਾ ਹੈ ਕਿ ਮੋਹਨ ਯਾਦਵ ਜਾਂ ਰੇਖਾ ਗੁਪਤਾ ਕੌਣ ਹੋਵੇਗਾ ਜੋ ਬਿਹਾਰ ਲਈ ਹੋਵੇਗਾ, ਅਤੇ ਉਮੀਦ ਹੈ ਕਿ ਇੱਥੇ ਕੋਈ ਯੋਗੀ ਆਦਿੱਤਿਆਨਾਥ ਵਰਗਾ ਵਿਅਕਤੀ ਨਹੀਂ ਹੋਵੇਗਾ, ਪਰ ਉਹ ਬਹੁਤ ਚਾਹੁੰਦੇ ਹਨ ਕਿ ਬਿਹਾਰ ਬੁਲਡੋਜ਼ਰ ਰਾਜ ਲਈ ਉਹਨਾਂ ਦੀ ਪ੍ਰਯੋਗਸ਼ਾਲਾ ਬਣੇ।
ਦੀਪੰਕਰ ਜੀ, ਅਸੀਂ ਪਿਛਲੇ ਕੁਝ ਸਾਲਾਂ ਵਿੱਚ ਦੇਖਿਆ ਹੈ ਕਿ ਜਿੱਥੇ ਵੀ ਔਰਤਾਂ ਦੇ ਖਾਤੇ ਵਿੱਚ ਨਕਦੀ ਟ੍ਰਾਂਸਫਰ ਹੋਈ ਹੈ, ਉੱਥੇ ਮੌਜੂਦਾ ਸਰਕਾਰ ਸੱਤਾ ਵਿੱਚ ਵਾਪਸ ਆਈ ਹੈ। ਬਿਹਾਰ ਦੇ ਇਤਿਹਾਸ ਵਿੱਚ ਅਸੀਂ ਅੱਜ ਤੱਕ ਇੰਨੀ ਵੱਡੀ ਗਿਣਤੀ ਵਿੱਚ ਲਗਭਗ ਡੇਢ ਕਰੋੜ ਔਰਤਾਂ ਦੇ ਖਾਤੇ ਵਿੱਚ, ਉਹ ਵੀ ਦਸ ਹਜ਼ਾਰ ਦੀ ਰਕਮ ਦਾ ਇੱਕੋ ਵਾਰ ਟ੍ਰਾਂਸਫਰ ਹੋਣਾ, ਤਾਂ ਤੁਹਾਨੂੰ ਨਹੀਂ ਲੱਗਦਾ ਕਿ ਇਹ ਗੇਮ ਚੇਂਜਰ ਹੈ?
ਦੇਖੋ, ਇਹ ਪੈਸਾ ਤਾਂ ਜ਼ਰੂਰ ਮਿਲ ਰਿਹਾ, ਇਸ ਦਾ ਕੁਝ ਅਸਰ ਹੋ ਸਕਦਾ ਹੈ, ਪਰ ਔਰਤਾਂ ਨੂੰ ਇਹ ਵੀ ਤਾਂ ਪਤਾ ਹੈ ਕਿ ਅਸਲ ਵਿੱਚ ਜੋ ਦੋ ਲੱਖ ਮਿਲਣਾ ਸੀ ਤਾਂ nitish kumar ਨੇ ਕਿਹਾ ਸੀ ਕਿ ਚੁਰਾਨਵੇਂ ਲੱਖ ਪੰਜਾਹ ਹਜ਼ਾਰ ਜੋ ਛੇ ਹਜ਼ਾਰ ਤੋਂ ਹੇਠਾਂ ਵਾਲੇ ਪਰਿਵਾਰ ਹਨ ਉਹਨਾਂ ਨੂੰ ਅਸੀਂ ਦੋ ਲੱਖ ਰੁਪਏ ਦੇਵਾਂਗੇ। ਉਹ ਐਲਾਨ ਸੀ, ਉਹ ਬਿਹਾਰ ਦੇ ਗਰੀਬ ਪਰਿਵਾਰਾਂ ਨਾਲ ਕੀਤਾ ਗਿਆ ਵਾਅਦਾ ਸੀ। ਦੋ ਲੱਖ ਤੁਸੀਂ ਦਿੱਤੇ ਨਹੀਂ, ਉਸ ਪੈਸੇ ਦੇ ਬਦਲੇ ਤੁਸੀਂ ਚੋਣਾਂ ਤੋਂ ਪਹਿਲਾਂ ਦਸ ਹਜ਼ਾਰ ਦੇ ਰਹੇ ਹੋ, ਤੇ ਇਹ ਜੋ ਦਸ ਹਜ਼ਾਰ ਹੈ ਇਹ ਇੱਕ ਲੋਨ, ਅਸਲ ਵਿੱਚ ਇੱਕ ਲੋਨ ਹੈ। ਤਾਂ ਮੈਨੂੰ ਨਹੀਂ ਲੱਗਦਾ ਇਸ ਨਾਲ ਬਹੁਤ ਜ਼ਿਆਦਾ, ਕਿਉਂਕਿ ਇਸ ਦੀ ਤੁਲਨਾ ਕੀ ਹੈ? ਤੁਲਨਾ ਇਹ ਹੈ ਜੋ ਅਸੀਂ ਕਿਹਾ ਸੀ ਕਿ ਦੋ ਹਜ਼ਾਰ ਪੰਜ ਸੌ ਪ੍ਰਤੀ ਮਹੀਨਾ, ਤੇ ਜੋ ਅਸਲ ਵਿੱਚ ਝਾਰਖੰਡ ਵਿੱਚ ਕਾਫੀ ਸੁਚਾਰੂ ਢੰਗ ਨਾਲ ਹੋ ਰਿਹਾ ਹੈ। ਭਾਜਪਾ ਨੇ ਵੀ ਇਸੇ ਤਰ੍ਹਾਂ ਦੇ ਵਾਅਦੇ ਕੀਤੇ ਹਨ, ਪਰ ਮਹਾਰਾਸ਼ਟਰ ਵਿੱਚ ਇਸ ਨੂੰ ਲਾਗੂ ਨਹੀਂ ਕੀਤਾ ਜਾ ਰਿਹਾ। ਦਿੱਲੀ ਵਿੱਚ ਮੈਨੂੰ ਨਹੀਂ ਲੱਗਦਾ ਵੀ ਉੱਥੇ ਔਰਤਾਂ ਨੂੰ ਇਹ ਮਿਲ ਰਿਹਾ ਹੈ, ਪਰ ਝਾਰਖੰਡ ਵਿੱਚ ਔਰਤਾਂ ਨੂੰ ਇਹ ਮਿਲ ਰਿਹਾ ਹੈ। ਇਸ ਲਈ ਉਹ ਦੋ ਹਜ਼ਾਰ ਪੰਜ ਸੌ ਸਾਲ ਦਾ ਤੀਹ ਹਜ਼ਾਰ ਮੰਨਦਾ ਹੈ, ਪੰਜ ਸਾਲਾਂ ਵਿੱਚ ਡੇਢ ਲੱਖ।
ਇਸ ਲਈ ਇੱਥੇ ਤੁਹਾਡੇ ਕੋਲ ਸਿਰਫ ਦਸ ਹਜ਼ਾਰ ਹਨ। ਚੋਣ ਖਤਮ, ਪੈਸਾ ਹਜਮ, ਖੇਡ ਖਤਮ, ਪਰ ਇਸ ਤੋਂ ਵੱਧ ਕੁਝ ਨਹੀਂ। ਠੀਕ ਹੈ, ਤੁਹਾਡੇ ਤੇ ਸਿਰਫ ਕਰਜ਼ੇ ਦਾ ਬੋਝ, ਵਧਦਾ ਕਰਜ਼ਾ ਹੀ ਰਹਿ ਜਾਵੇਗਾ। ਅਤੇ ਇੱਥੇ ਅਸੀਂ ਕੁਝ ਛੋਟੀ ਕਰਜ਼ਾ ਮਾਫੀ ਦੀ ਗੱਲ ਕਰ ਰਹੇ ਹਾਂ, ਅਸੀਂ ਵਾਧੂ ਦੋ ਹਜ਼ਾਰ ਪੰਜ ਸੌ ਦੀ ਗੱਲ ਕਰ ਰਹੇ ਹਾਂ, ਤੇ ਜੀਵਿਕਾ ਦੇ ਜੀਵਿਕਾ ਪ੍ਰਬੰਧਕਾਂ ਦੇ ਕੋਰ ਗਰੁੱਪ ਕਮਿਊਨਿਟੀ ਮੋਬਿਲਾਈਜ਼ਰਾਂ, ਉਹਨਾਂ ਦੀਆਂ ਨੌਕਰੀਆਂ ਪੱਕੀਆਂ ਕੀਤੀਆਂ ਜਾਣਗੀਆਂ ਅਤੇ ਜੀਵਿਕਾ ਲਈ ਜੀਵਿਕਾ ਲਈ ਤੀਹ ਹਜ਼ਾਰ ਇੱਕ ਮੁਸ਼ਤ ਤਨਖਾਹ ਹੋਵੇਗੀ। ਇਸ ਲਈ ਮੈਨੂੰ ਲੱਗਦਾ ਕਿ ਯਕੀਨਨ ਉਹ ਸੁਨੇਹਾ ਵੀ ਬਾਹਰ ਆ ਗਿਆ ਹੈ। ਮੈਨੂੰ ਯਕੀਨ ਹੈ ਕਿ ਔਰਤਾਂ ਅਸਲ ਵਿੱਚ ਦੋਵਾਂ ਦਸ ਹਜ਼ਾਰ ਜਾਂ ਇਸ ਜੀਵਿਕਾ ਅਤੇ ਅਸਲ ਰੁਜ਼ਗਾਰ ਭਰੋਸਿਆਂ ਦੀ ਤੁਲਨਾ ਕਰਨਗੀਆਂ।
ਅਸੀਂ ਬਿਹਾਰ ਵਿੱਚ ਔਰਤਾਂ ਦੀ ਵੋਟ ਦੇ ਮਹੱਤਵ ਬਾਰੇ ਇੱਕ ਅਧਿਐਨ ਕੀਤਾ ਹੈ ਅਤੇ ਇਹ ਹੈਰਾਨੀਜਨਕ ਹੈ ਕਿ ਇਸ ਰਾਜ ਵਿੱਚ ਔਰਤਾਂ ਦਾ ਮਤਦਾਨ ਮਰਦਾਂ ਨਾਲੋਂ ਛੇ ਪ੍ਰਤੀਸ਼ਤ ਵੱਧ ਹੈ। ਉੱਨੀ ਸੌ ਬਾਹਠ ਵਿੱਚ ਇਹ ਮਰਦਾਂ ਨਾਲੋਂ ਪੱਚੀ ਪ੍ਰਤੀਸ਼ਤ ਤੋਂ ਵੀ ਵੱਧ ਘੱਟ ਸੀ। ਹੁਣ ਇਸ ਸਮੇਂ ਵਿੱਚ ਮਤਦਾਨ ਵਿੱਚ ਚੁਰਾਸੀ ਪ੍ਰਤੀਸ਼ਤ ਦਾ ਸੁਧਾਰ ਹੋਇਆ ਹੈ ਅਤੇ ਮਰਦਾਂ ਦਾ ਅਸਲ ਵਿੱਚ ਘਟਿਆ ਹੈ। ਇਸ ਲਈ ਮਰਦਾਂ ਦੇ ਮੁਕਾਬਲੇ ਔਰਤਾਂ ਦਾ ਮਤਦਾਨ ਇਸ ਦੇਸ਼ ਦੇ ਹਰ ਰਾਜ ਵਿੱਚੋਂ ਬਿਹਾਰ ਵਿੱਚ ਸਭ ਤੋਂ ਵੱਧ ਹੈ। ਇਸ ਚੋਣ ਵਿੱਚ ਔਰਤਾਂ ਬਹੁਤ ਮਹੱਤਵਪੂਰਨ ਹਨ, ਪਰ ਉਹਨਾਂ ਵਿੱਚੋਂ ਬਹੁਤ ਸਾਰੀਆਂ ਗਾਇਬ ਹਨ। ਭਾਵੇਂ ਉਹ ਅਠਾਰਾਂ ਤੋਂ ਵੱਧ ਉਮਰ ਦੀਆਂ ਹਨ, ਉਹਨਾਂ ਨੂੰ ਚੋਣ ਕਮਿਸ਼ਨ ਦੁਆਰਾ ਵੋਟਰਾਂ ਵਜੋਂ ਦਰਜ ਨਹੀਂ ਕੀਤਾ ਗਿਆ ਹੈ। ਅਜਿਹਾ ਕਿਉਂ ਹੈ? ਉਹਨਾਂ ਨੂੰ ਰਜਿਸਟਰ ਕਿਉਂ ਨਹੀਂ ਕੀਤਾ ਜਾ ਰਿਹਾ ਹੈ?
ਔਰਤਾਂ ਨੂੰ ਅਸਮਾਨ ਢੰਗ ਨਾਲ ਬਾਹਰ ਰੱਖਣਾ, ਅਸਮਾਨ ਪ੍ਰਵਾਸੀ ਮਜ਼ਦੂਰਾਂ ਨੂੰ ਬਾਹਰ ਰੱਖਣਾ, ਮੁਸਲਮਾਨਾਂ ਨੂੰ ਅਸਮਾਨ ਢੰਗ ਨਾਲ ਬਾਹਰ ਰੱਖਣਾ, ਮੰਨ ਲਓ ਬੇਜ਼ਮੀਨੇ ਗਰੀਬਾਂ ਨੂੰ ਅਸਮਾਨ ਢੰਗ ਨਾਲ ਬਾਹਰ ਰੱਖਣਾ। ਅਤੇ ਅਸਲ ਵਿੱਚ ਵੋਟਰ ਸੂਚੀ ਵਿੱਚ ਚੋਣ ਲਿੰਗ ਅਨੁਪਾਤ ਇਹ ਹੁਣ ਸ਼ਾਇਦ ਘਟ ਕੇ ਅੱਠ ਸੌ ਬਿਆਨਵੇਂ ਹੋ ਗਿਆ ਹੈ, ਜੋ ਕਿ ਇੱਕ ਅਸਲੀ ਗੱਲ ਹੈ। ਮੇਰਾ ਮਤਲਬ ਹੈ ਪਿਛਲੀ ਵਾਰ ਇਹ ਸ਼ਾਇਦ ਨੌ ਸੌ ਚੌਦਾਂ ਸੀ ਤੇ ਹੁਣ ਐਸ ਆਈ ਆਰ ਤੋਂ ਬਾਅਦ ਇਹ ਘਟ ਕੇ ਅੱਠ ਸੌ ਬਿਆਨਵੇਂ ਹੋ ਗਿਆ ਹੈ। ਅਸੀਂ ਇਹ ਸਮਝਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਅਜਿਹਾ ਕਿਉਂ ਹੈ, ਇਹ ਅਸਮਾਨਤਾ ਕਿਉਂ ਹੈ, ਕਿਉਂਕਿ ਔਰਤਾਂ ਅਸਲ ਵਿੱਚ ਉਨੇ ਵੱਡੇ ਪੱਧਰ ਤੇ ਪਰ ਪ੍ਰਵਾਸ ਨਹੀਂ ਕਰਦੀਆਂ। ਅਸਲ ਵਿੱਚ ਉਹ ਮਰਦਾਂ ਨਾਲੋਂ ਘੱਟ ਪ੍ਰਵਾਸ ਕਰਦੀਆਂ ਹਨ, ਸ਼ਾਇਦ ਕੁਝ ਹੱਦ ਤੱਕ ਵਿਆਹ ਵਿਆਹ ਤੋਂ ਬਾਅਦ ਦੀਆਂ ਗੱਲਾਂ ਕਰਕੇ। ਪਰ ਦੂਜੀ ਗੱਲ ਜਿਸ ਦਾ ਮੈਨੂੰ ਸ਼ੱਕ ਹੈ, ਉਹ ਇਹ ਮਾਈਕਰੋ ਫਾਈਨਾਂਸ ਦੀ ਜ਼ਬਰਦਸਤੀ ਹੈ। ਪਿੰਡ-ਪਿੰਡ ਵਿੱਚ ਤੁਸੀਂ ਦੇਖੋਗੇ ਕਿ ਬਹੁਤ ਸਾਰੀਆਂ ਔਰਤਾਂ ਉਹ ਅਸਲ ਵਿੱਚ ਸਿਰਫ ਸੁਰੱਖਿਆ ਲਈ ਭੱਜ ਗਈਆਂ। ਇਸ ਲਈ ਇਹ ਇੱਕ ਨਵੀਂ ਕਿਸਮ ਦਾ ਪ੍ਰਵਾਸ ਹੈ ਜਿੱਥੇ ਤੁਸੀਂ ਬਿਹਤਰ ਨੌਕਰੀ ਦੇ ਮੌਕਿਆਂ, ਬਿਹਤਰ ਈ ਕਮਾਈਆਂ ਕਰਕੇ ਪ੍ਰਵਾਸ ਨਹੀਂ ਕਰ ਰਹੇ ਹੋ, ਤੁਸੀਂ ਬਸ ਸੁਰੱਖਿਆ, ਸਰੀਰਕ ਸੁਰੱਖਿਆ ਲਈ ਭੱਜ ਰਹੇ ਹੋ। ਇਸ ਲਈ ਇਹ ਫਰਾਰ ਹੋਣ ਵਰਗਾ ਹੈ। ਇਸ ਲਈ ਬਹੁਤ ਸਾਰੀਆਂ ਔਰਤਾਂ, ਬਹੁਤ ਸਾਰੇ ਪਰਿਵਾਰ ਅਸਰ ਪਹਿਲਾਂ ਹੀ ਹਰ ਜ਼ਿਲ੍ਹੇ ਵਿੱਚ ਖੁਦਕੁਸ਼ੀਆਂ, ਮਾਈਕਰੋ ਫਾਈਨਾਂਸ ਦੁਆਰਾ ਪ੍ਰੇਰਿਤ ਖੁਦਕੁਸ਼ੀਆਂ ਦੀਆਂ ਘਟਨਾਵਾਂ ਹਨ। ਇਸ ਲਈ ਇਹ ਸੰਭਵ ਤੌਰ ਤੇ ਇੱਕ ਕਾਰਨ ਹੋ ਸਕਦਾ ਹੈ ਕਿ ਬਹੁਤ ਸਾਰੀਆਂ ਔਰਤਾਂ ਕਿਉਂ ਨਹੀਂ ਮਿਲੀਆਂ।
ਉਹਨਾਂ ਨੇ ਉਹਨਾਂ ਸਾਰੇ ਗਿਣਤੀ ਫਾਰਮਾਂ ਤੇ ਦਸਤਖਤ ਕਰਨ ਦੀ ਪਰਵਾਹ ਨਹੀਂ ਕੀਤੀ। ਉਹਨਾਂ ਲਈ ਸੁਰੱਖਿਆ, ਜਿਉਂਦੇ ਰਹਿਣਾ, ਇਹ ਇੱਕ ਵੱਡੀ ਚਿੰਤਾ ਹੈ ਇਸ ਤੋਂ।
ਬਹੁਤ ਦਿਲਚਸਪ। ਪਰ ਉਹਨਾਂ ਦੀ ਮੌਜੂਦਗੀ, ਉਹਨਾਂ ਦੀ ਭਾਗੀਦਾਰੀ ਮਰਦਾਂ ਦੇ ਪੰਜਾਹ ਚੁਰੰਜਾ ਪ੍ਰਤੀਸ਼ਤ ਦੇ ਮੁਕਾਬਲੇ ਸੱਠ ਪ੍ਰਤੀਸ਼ਤ। ਦੇਖੋ, ਮੇਰਾ ਮਤਲਬ ਉਹ ਬਹੁਤ ਜ਼ਿਆਦਾ ਸਰਗਰਮ ਹਨ।
ਇਹ ਇਹ ਸ਼ਾਇਦ ਪ੍ਰਵਾਸ ਕਰਕੇ ਕੁਝ ਹੱਦ ਤੱਕ ਹੈ ਜੀ, ਕੁਝ ਹੱਦ ਤੱਕ ਪ੍ਰਵਾਸ ਕਰਕੇ,
ਕੁਝ ਹੱਦ ਤੱਕ ਪ੍ਰਵਾਸ, ਸਹੀ,
ਕਿਉਂਕਿ ਔਰਤਾਂ ਇੱਥੇ ਹਨ, ਉਹ ਵੋਟ ਪਾ ਸਕਦੀਆਂ ਹਨ। ਪਰ ਇਸ ਵਾਰ ਆਓ ਦੇਖੀਏ। ਮੇਰਾ ਮਤਲਬ ਹੈ ਇਹ ਹੈ ਛੱਕ ਅਤੇ ਸਾਰੇ ਲੋਕ ਵਾਪਸ ਆ ਗਏ। ਇਸ ਲਈ ਇਹ ਵੇਖਣਾ ਬਾਕੀ ਹੈ, ਕਿਉਂਕਿ ਚੋਣ ਵੋਟ ਵਿੱਚ ਔਰਤਾਂ ਦੀ ਗੈਰ ਅਨੁਪਾਤਕ ਬੇਦਖਲੀ, ਇਹ ਯਕੀਨੀ ਤੌਰ ਤੇ ਇਸ ਵਾਰ ਕੁਝ ਕਮਾਲ ਦੀ ਗੱਲ ਹੈ।
ਦੋ ਪੜਾਵਾਂ ਦੀ ਚੋਣ।